ਇਹ ਜੀ ਪਹਿਲਾਂ ਸਵੇਰੇ ਸੱਤ ਤਰੀਕ ਨੂੰ ਉਹਨਾਂ ਨੇ ਕੁੱਟਮਾਰ ਕੀਤੀ, ਘਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਨਿਹੰਗ ਲਿਆਂਦੇ, ਅਣਪਛਾਤੇ ਬੰਦੇ ਨਾਲ ਆਏ ਉਹਨਾਂ ਦੇ। ਉਹ ਬੇਦਖਲਾ ਘਰ ਚੋਂ ਔਰ ਉਹ ਜ਼ਬਰਦਸਤੀ ਕੰਧ ਕਢਾਉਂਦੀ ਸੀਗੀ। ਮਹਿਣੇ ਥਾਣੇ ਦੇ ਮੁਨਸ਼ੀ ਨੇ ਕਿਸੇ ਨੂੰ ਨਹੀਂ ਭੇਜਿਆ, ਇੱਕ ਥਾਣੇਦਾਰ ਭੇਜਿਆ, ਉਹ ਫੋਟੋ ਖਿੱਚ ਕੇ ਮੁੜਿਆ ਇਕੱਲੇ ਉਹਨਾਂ ਤੋਂ। ਮੇਰੀ ਮਾਂ ਨੂੰ ਪਹਿਲਾਂ ਕੁੱਟਮਾਰ ਕੀਤੀ, ਫਿਰ ਤੇਲ ਪਾ ਕੇ ਅੱਗ ਲਾ ਦਿੱਤੀ।
ਤਾਂ ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿੱਥੇ ਉਹਦੇ ਪਿੰਡ ਕਪੂਰੇ ਦੇ ਵਿੱਚ ਦਿਲ ਦਹਿਲਾ ਦੇਣ ਵਾਲੀ ਵਾਰਦਾਤ ਹੋਈ ਹੈ, ਜਿੱਥੇ ਇੱਕ ਪੁੱਤ ਦੇ ਵੱਲੋਂ ਆਪਣੀ ਹੀ ਮਾਂ ਨੂੰ, ਆਪਣੀ ਹੀ ਸਕੀ ਮਾਂ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ, ਅੱਗ ਲਾ ਕੇ ਉਸ ਦੀ ਬੁਰੀ ਹਾਲਤ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜ਼ਮੀਨ ਨੂੰ ਲੈ ਕੇ ਜਿਹੜਾ ਵਿਵਾਦ ਹੈ ਉਹਨਾਂ ਦਾ ਚੱਲ ਰਿਹਾ ਸੀ ਤੇ ਜ਼ਮੀਨ ਦੇ ਟੁਕੜੇ ਦੇ ਪਿੱਛੇ ਆਪਣੀ ਹੀ ਮਾਂ ਨੂੰ ਤੇਲ ਪਾ ਕੇ ਅੱਗ ਲਾ ਦਿੱਤੀ ਗਈ। ਤਾਂ ਕਿਹਾ ਜਾ ਰਿਹਾ ਹੈ ਕਿ ਨੂੰਹ ਅਤੇ ਪੁੱਤ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਛੋਟੇ ਭਰਾ ਦੇ ਵੱਲੋਂ ਤੁਰੰਤ ਹੀ ਉਸ ਦੀ ਮਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਠੀਕ ਨਹੀਂ ਹੈ ਤੇ ਉਸਨੇ ਰਿਪੀਟ ਜਿੱਥੇ ਕਿ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਤਾਂ ਇਸ ਮੌਕੇ ਜਦੋਂ ਛੋਟੇ ਭਰਾ ਦੇ ਨਾਲ ਗੱਲਬਾਤ ਕੀਤੀ ਅਤੇ ਪੁਲਿਸ ਅਧਿਕਾਰੀਆਂ ਨਾਲ ਇਸ ਘਟਨਾ ਬਾਰੇ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਾਪਰੀ
ਇਹ ਜੀ ਪਹਿਲਾਂ ਸਵੇਰੇ ਸੱਤ ਤਰੀਕ ਨੂੰ ਉਹਨਾਂ ਨੇ ਕੁੱਟਮਾਰ ਕੀਤੀ, ਘਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਨਿਹੰਗ ਲਿਆਂਦੇ, ਅਣਪਛਾਤੇ ਬੰਦੇ ਨਾਲ ਆਏ ਉਹਨਾਂ ਦੇ।
ਕੌਣ ਸੀ ਉਹ ਬੰਦੇ?
ਬੰਦੇ ਜੀ ਉਹੀ ਜਾਣਦੇ, ਅਸੀਂ ਨਹੀਂ ਜਾਣਦੇ ਜੀ।
ਅਹ ਰੌਲਾ ਕਿਹਦੇ ਨਾਲ ਸੀ?
ਰੌਲਾ ਸਰਬਜੀਤ ਨਾਲ ਆ, ਉਹ ਮੇਰਾ ਭਰਾ ਹੀ ਆ, ਇਹਨਾਂ ਦਾ ਬੇਟਾ ਹੀ ਆ ਮੈਥੋਂ ਵੱਡਾ।
ਉਹ ਕੌਣ ਆ?
ਉਹ ਬੇਦਖਲਾ ਘਰ ਚੋਂ ਔਰ ਉਹ ਜ਼ਬਰਦਸਤੀ ਕੰਧ ਕਢਾਉਂਦੀ ਸੀਗੀ। ਤੇ ਅਸੀਂ ਜਦੋਂ ਇਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕੀਤੀ, ਅਸੀਂ ਫੋਨ ਕੀਤੇ, ਆਈ ਜੀ ਨੂੰ ਫੋਨ ਕੀਤਾ, ਐਸ ਐਸ ਪੀ ਨੂੰ ਫੋਨ ਕੀਤਾ, ਡੀ ਐਸ ਪੀ ਨੂੰ ਕੀਤਾ, ਇੱਕ ਸੌ 'ਤੇ ਕੀਤਾ, ਇੱਕ ਸੌ ਬਾਰਾਂ 'ਤੇ ਕੀਤਾ। ਮਹਿਣੇ ਥਾਣੇ ਦੇ ਮੁਨਸ਼ੀ ਨੇ ਕਿਸੇ ਨੂੰ ਨਹੀਂ ਭੇਜਿਆ, ਇੱਕ ਥਾਣੇਦਾਰ ਭੇਜਿਆ, ਉਹ ਫੋਟੋ ਖਿੱਚ ਕੇ ਮੁੜਿਆ ਇਕੱਲੇ। ਉਹਨੇ ਕੁਛ ਨਹੀਂ ਕਿਹਾ ਲਿਆ। ਉਹ ਸਾਨੂੰ ਲਾਂਭੇ ਦੇਣ ਲੱਗ ਗਿਆ, ਕਹਿੰਦਾ ਮੈਂ ਡਿੱਗਦਾ ਆ, ਮੈਂ ਢਹਿੰਦਾ ਆ, ਉਹ ਤਨਖਾਹ ਲੈਂਦਾ, ਸਾਡੇ ਲਈ ਥੋੜ੍ਹੀ ਡਿੱਗਣ ਡਿੱਗਣ ਦੇ ਲਾਂਭੇ ਲੈਣੇ। ਇਹ ਗੱਲਾਂ ਸਾਰੀਆਂ ਮਹਿਣੇ ਥਾਣੇ ਦੇ ਹੱਕ 'ਚ ਹੋਈਆਂ। ਇਹ ਉਹਨਾਂ ਨੇ ਜਾਣ ਬੁੱਝ ਕੇ ਇਹ ਤਮਾਸ਼ਾ ਕਰਵਾਇਆ ਉਹਨਾਂ ਤੋਂ। ਮੇਰੀ ਮਾਂ ਨੂੰ ਪਹਿਲਾਂ ਕੁੱਟਮਾਰ ਕੀਤੀ, ਫਿਰ ਤੇਲ ਪਾ ਕੇ ਅੱਗ ਲਾ ਦਿੱਤੀ।
ਇਹ ਇੱਕ ਪਰਿਵਾਰਕ ਮੈਂਬਰ ਦੀ ਆਪਸ ਵਿੱਚ ਲੜਾਈ ਹੈ। ਕੁਛ ਉਹਦਾ ਬੱਚਾ ਜਿਹੜਾ ਸਰਬਜੀਤ ਨੇ ਕਾਫੀ ਉੱਨੀ ਸਾਲਾਂ ਤੋਂ ਕਹਿੰਦੀ ਮੈਂ ਬੇਦਖਲ ਕੀਤਾ ਤੇ ਉਹ ਘਰੇ ਇੱਕ ਉਹਦਾ ਨਿੱਜੀ ਤੌਰ ਤੇ ਇੱਕ ਦੀਵਾਰ ਬਣਾ ਰਿਹਾ ਸੀ ਤੇ ਕੁਛ ਪਿੰਡ ਦੀ ਇਹ ਪ੍ਰਧਾਨ ਗੁਰਮੀਤ ਸਿੰਘ ਦਾ ਨਾਂ ਲੈ ਰਹੀ। ਵੈਸੇ ਪੂਰੀ ਜਾਂਚ ਪੜਤਾਲ ਕਰ ਰਹੇ ਹਾਂ, ਬਿਆਨ ਲੈਣ ਗਏ ਸੀ। ਹਜੇ ਮਾਤਾ ਥੋੜ੍ਹੀ ਜਿਹੀ ਨਾ ਅਨਫਿਟ ਹੈ ਤੇ ਹੋ ਸਕਦਾ ਸਾਢੇ ਚਾਰ ਵਜੇ ਦੁਬਾਰਾ ਮੈਂ ਫਿਰ ਬਿਆਨ ਲੈਣ ਜਾਊਂਗਾ।
Chardikla Time TV ਲਈ ਮੋਗਾ ਤੋਂ ਸਰਬਜੀਤ ਸਿੰਘ ਰੋਲੀ ਦੀ ਰਿਪੋਰਟ।